ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਧੰਨ ਧੰਨ ਸਹਿਬ ਸ੍ਰੀ ਗੁਰੂ ਹਰਗੋਬਿੰਦ ਪਾਸ਼ਾ ਮੀਰੀ ਪੀਰੀ ਦੇ ਮਾਲਕ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਨਾ ਦਸਤਿਆਏ ਸੀ ਅਸੀਂ ਜੋ ਵੀ ਕਾਰਜ ਕਰਦੇ ਆ ਸਿੱਖ ਦਾ ਪਹਿਲਾ ਫਰਜ਼ ਹੈ ਗੁਰੂ ਆ ਗਰਦਾਸ ਕਰਨੇ ਜੋ ਕੀ ਵਰਥਾ ਹੋਏ ਸੋ ਗੁਰਪੇ ਅਰਦਾਸ ਕਰ ਤੇ ਅਸੀਂ ਅਰਦਾਸ ਕਰਕੇ ਜੋ ਇਹ ਨਵੀਂ ਪਾਰਟੀ ਦੀ ਅਸੀਂ 14 ਤਰੀਕ ਨੂੰ ਸ਼ੁਰੂਆਤ ਕੀਤੀ ਆ ਉਹਦੇ ਵਾਸਤੇ ਉਸ ਨੂੰ ਅੱਗੇ ਵਧਾਉਣ ਵਾਸਤੇ ਅਸੀਂ ਗੁਰੂ ਦੇ ਚਰਨਾਂ ਦਾ ਓਟ ਆਸਰਾ ਲਿਆ ਗੁਰੂ ਤੋਂ ਆਗਿਆ ਲੈ ਕੇ ਅਸੀਂ ਹੁਣ ਇਹਦੀ ਸ਼ੁਰੂਆਤ ਕਰਨ ਜਾ ਰਹੇ ਹਾਂ ਤੇ ਗੁਰੂ ਮਹਾਰਾਜ ਦੇ ਚਰਨਾਂ ਚ ਅਰਦਾਸ ਬੇਨਤੀ ਹੈ ਕਿ ਸੱਚੇ ਪਾਤਸ਼ਾਹ ਸਾਨੂੰ ਸਾਰੀ ਸਾਡੀ ਲੀਡਰਸ਼ਿਪ ਨੂੰ ਸਾਰੇ ਪੰਜਾਬ ਵਾਸੀਆਂ ਨੂੰ ਸਾਨੂੰ ਸਮਰੱਥਾ ਦੇਣ ਕਿ ਅਸੀਂ ਜੋ ਪੰਜਾਬ ਇਹੋ ਜੀ ਹਾਲਾਤ ਚ ਪਹੁੰਚ ਚੁੱਕਾ ਵਾ ਪੰਥ ਪੰਜਾਬ ਇਹਨੂੰ ਅਸੀਂ ਫੇਰ ਦੁਬਾਰਾ ਮੋੜ ਤੋਂ ਨਵੇਂ ਸਿਰੇ ਤੋਂ ਇਹਦੀ ਸਿਰਜਣਾ ਚੜ੍ਹਦੀ ਕਲਾ ਵਾਲਾ ਜੋ ਸਾਡੇ ਗੁਰੂਆਂ ਪੀਰਾਂ ਦੇ ਸਿਧਾਂਤਾਂ ਨਾਲ ਮੇਲ ਖਾਂਦਾ ਉਸ ਜੇ ਪੰਜਾਬ ਦੀ ਅਸੀਂ ਸਿਰਜਣਾ ਪੰਥ ਦੀ ਸਿਰਜਣਾ ਕਰ ਸਕੀਏ ਜੀ ਪਾਰਟੀ ਦੇ ਕੀ ਰੂਪ ਰੇਖਾ ਰਹਿਣ ਵਾਲੀ ਆ ਜਿਲ੍ਹਾ ਪੱਧਰ ਤੇ ਕਿਸ ਤਰੀਕੇ ਦੇ ਨਾਲ ਮੈਂਬਰਸ਼ਿਪ ਮੁਹਿੰਮ ਜਾਂ ਕਿੱਦਾਂ ਲੱਗੇ ਨਹੀਂ ਅੱਜ ਅੱਜ ਅਸੀਂ ਇਸ ਤੋਂ ਬਾਅਦ ਮੀਟਿੰਗ ਕਰ ਰਹੇ ਆ ਤੇ ਉਹਦੇ ਬਾਅਦ ਉਹਦੇ ਚ ਅਸੀਂ ਅੱਗੇ ਮੈਂਬਰਸ਼ਿਪ ਨੂੰ ਸ਼ੁਰੂਆਤ ਕਰਨ ਜਾ ਰਹੇ ਹਾਂ ਤੇ ਮੈਂਬਰਸ਼ਿਪ ਤੋਂ ਹੀ ਅਸੀਂ ਜੋ ਜ਼ਿਲ੍ਹਾ ਪ੍ਰਧਾਨ ਪਹਿਲਾਂ ਤੇ ਅਸੀਂ ਪੰਜ-ਪੰਜ ਮੈਂਬਰਾਂ ਦੀਆਂ ਜਾਂ 11-11 ਮੈਂਬਰਾਂ ਦੀਆਂ ਜ਼ਿਲ੍ਹੇ ਚ ਕਮੇਟੀਆਂ ਬਣਾਵਾਂਗੇ ਤੇ ਉਹ ਭਰਤੀ ਕਰੂਗੀ ਤੇ ਭਰਤੀ ਤੋਂ ਹੀ ਅਸੀਂ ਫਿਰ ਵਾਪਸ ਜੋ ਜ਼ਿਲ੍ਹਾ ਪ੍ਰਧਾਨ ਹੈ ਜਾਂ ਹੋਰ ਵੀ ਨੀਚੀਆਂ ਜਿਹੜੀਆਂ ਪਾਰਟੀ ਦਾ ਘਟਨ ਉਹ ਤਰੀਕੇ ਦੇ ਸੋਸ਼ਲ ਮੀਡੀਆ ਤੇ ਬਹੁਤ ਚਰਚਾ ਛਿੜੀ ਹੈ ਕਿ ਖਾਲੜਾ ਪਰਿਵਾਰ ਔਰ ਅਗਵਾਨ ਪਰਿਵਾਰ ਨੂੰ ਜ਼ਰੂਰ ਇਗਨੋਰ ਕੀਤਾ ਗਿਆ ਹੈ ਮੀਟਿੰਗ ਉਹਨਾਂ ਨੂੰ ਕਮੇਟੀ ਨਹੀਂ ਦਿੱਤਾ ਨਹੀਂ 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 ਆਏਗਾ ਸਾਰਿਆਂ ਨੂੰ ਸਾਰੇ ਸਾਡੇ ਨਾਲ ਹੈ ਖਾਲੜਾ ਬੀਬੀ ਜੀ ਬਾਹਰ ਸੀਗੇ ਉਹਨਾਂ ਨੂੰ ਤਾਂ ਅਸੀਂ ਤੇ ਉਹਨਾਂ ਨੂੰ ਇਹ ਆਫਰ ਕੀਤਾ ਕਿ ਤੁਸੀਂ ਅਗਵਾਈ ਕਰੋ ਉਹ ਕਹਿੰਦੇ ਆ ਜੇ ਤੁਸੀਂ ਥੋੜਾ ਮੈਂ ਆ ਨਹੀਂ ਸਕਦੀ ਤਿੰਨ ਚਾਰ ਮਹੀਨੇ ਮੇਰਾ ਜ਼ਰੂਰੀ ਕੰਮ ਉੱਥੇ ਉਦੋਂ ਬਾਅਦ ਮੈਂ ਆ ਕੇ ਜਿੰਨਾ ਤੁਸੀਂ ਕਹੋਗੇ ਅਸੀਂ ਉਹਨਾਂ ਨੂੰ ਅਗਵਾਈ ਕਰਨ ਵਾਸਤੇ ਬੇਨਤੀ ਕੀਤੀ ਸੀ ਉਹ ਨਾਲ ਨਹੀਂ ਤੁਹਾਡੇ ਆ ਨਾਲ ਹੈ ਜੀ ਨਾਲ ਚੱਲਦੇ ਆ ਤੁਸੀਂ ਵੀ ਨਰਾਜ਼ ਕਰ ਨਹੀਂ ਜੀ ਨਹੀਂ ਮੈਂ ਕਦੇ ਨਾਲ ਚੱਲਦਾ ਸੀ ਨਾਲ ਚੱਲ ਸਕਦਾ ਨਹੀਂ ਜੀ ਨਹੀਂ ਕੋਈ ਨਰਾਜ਼ ਕੀ ਦੀਆਂ ਕੋਈ ਨਰਾਜ਼ ਕੀ ਦੀ ਹੈ ਜੇ ਮੈਂ ਨਰਾਜ਼ ਹੋ ਕੇ ਕਿੱਥੇ ਜਾਣਾ ਬਾਪੂ ਜੀ ਤੇ ਕਿਦਾਂ ਪਾਰਟੀ ਨੂੰ ਅੱਗੇ ਬਧਾਇਆ ਬਹੁਤ ਮਹਾਰਾਜ ਦੇਖੋ ਅੱਜ ਅਸੀਂ ਪਾਰਟੀ ਦਾ ਕੋਈ ਵੀ ਪਾਰਟੀ ਦੇ ਤੌਰ ਤੇ ਕੋਈ ਵੀ ਫੰਕਸ਼ਨ ਅਟੈਂਡ ਕਰਨ ਤੋਂ ਪਹਿਲਾਂ ਜਾਂ ਕੁਝ ਵੀ ਕਰਨ ਤੋਂ ਪਹਿਲਾਂ ਅਸੀਂ ਦੇਖੋ ਮਹਾਰਾਜ ਦਾ ਅਸ਼ੀਰਵਾਦ ਲੈਣਾ ਜ਼ਰੂਰੀ ਹੈ ਅਸੀਂ ਉਹਰੇ ਅਸ਼ੀਰਵਾਦ ਲੈਣ ਆਏ ਹਾਂ ਹੁਣ ਇਸ ਤੋਂ ਬਾਅਦ ਹੀ ਸਾਰੀਆਂ ਕਾਰਵਾਈਆਂ ਇਸ ਤੋਂ ਬਾਅਦ ਸ਼ੁਰੂ ਹੋਣਗੀਆਂ ਤੁਹਾਡੇ ਨਾਲ ਸੁਖਵਿੰਦਰ ਅਗਵਾਨ ਅਕਸਰ ਨਜ਼ਰ ਆਉਂਦੇ ਰਹੇ ਨੇ ਅੱਜ ਉਹ ਵੀ ਗੈਰ ਆ ਜੰਦੇ ਬਾਈ ਜੀ ਬਸ ਅੱਜ ਉਹਨਾਂ ਨੂੰ ਕੰਮ ਹੈ ਕੋਈ ਗੱਲ ਨਹੀਂ ਹੈ ਸਾਰਿਆਂ ਮਤਲਬ ਨਾ ਤੁਹਾਨੂੰ ਇੱਕ ਗੱਲ ਕੋਈ ਐਸੀ ਗੱਲ ਨਹੀਂ ਆ ਵੀ ਇਹ ਨਹੀਂ ਆਇਆ ਤਾਂ ਨਾਰਾਜ਼ ਹੈ ਸਭ ਨੂੰ ਮਤਲਬ ਹੁਣ ਤੁਸੀਂ ਇਹ ਸਮਝੋ ਨਾ ਵੀ ਸਾਰਿਆਂ ਨੂੰ ਇੱਕੇ ਦਿਨ ਤਾਂ ਪਹੁੰਚ ਦੇ ਨਹੀਂ ਸਕਦੇ ਹਲੇ ਤਾਂ ਕਮੇਟੀਆਂ ਬਣਾਈਆਂ ਮੈਂਬਰ ਬਣਨ ਗਏ ਫਿਰ ਸਾਰੇ ਹਾਂ ਬਸ ਸੁਖਵੀਰ ਬਾਦਲ ਨੇ ਬੜਾ ਤੰਜ ਕੱਸਿਆ ਤੁਹਾਡੀ ਪਾਰਟੀ ਤੇ ਉਹ ਕਹਿੰਦੇ ਜੀ ਕਿ ਅਸਲ ਅਕਾਲੀ ਦਲ ਤੇ ਅਸੀਂ ਆ ਉਹ ਕਿਸੇ ਟਾਈਮ ਸੀਗੇ ਪਰ ਹੁਣ ਨਹੀਂ ਹੁਣ ਹੁਣ ਲੋਕਾਂ ਨੇ ਉਹਨਾਂ ਨੂੰ ਦੱਸਤਾ ਕਿ ਉਹ ਤੇ ਅਕਾਲ ਤਖਤ ਤੇ ਅਸੀਂ ਤੇ ਨਾ ਮਸਕਰੋ ਕੇ ਇਥੋਂ ਆ ਜੋ ਵੀ ਅਸੀਂ ਅਰਦਾਸ ਬੇਨਤੀ ਕਰਕੇ ਆਪਣਾ ਸਾਰਾ ਕਾਰਜ ਸ਼ੁਰੂ ਕਰਦੇ ਆਂ ਤੇ ਉਹਨਾਂ ਦੇ ਆਕਾਲ ਤਖਤ ਦੇ ਹੁਕਮ ਨੂੰ ਉਹ ਨਹੀਂ ਮੰਨ ਰਹੇ ਮੰਨ ਰਹੇ ਆਕਾਲੀ ਦਲ ਨੂੰ ਤੇ ਉਹਨਾਂ ਨੇ ਆਕਾਲੀ ਦਲ ਦਾ ਬੇੜਾ ਹੀ ਕਰ ਉਹਨਾਂ ਨੇ ਕੀਤਾ ਜੀ ਉਹਨਾਂ ਨੇ ਆਕਾਲੀ ਦਲ ਨਹੀਂ ਤੇ ਇਹ ਆਕਾਲੀ ਦਲ ਨਵਾਂ ਬਣਾਉਣ ਦੀ ਲੋੜ ਨਹੀਂ ਸੀ ਜੇ ਉਹ ਸਹੀ ਤਰੀਕੇ ਨਾਲ ਆਕਾਲੀ ਦਲ ਦੀਗਵਾਈ ਕਰਦੇ ਤੇ ਬਾਈ ਜੀ ਤੁਸੀਂ ਤੁਸੀਂ ਕਿਵੇਂ ਬਾਈ ਜੀ ਤੁਸੀਂ ਜਿਹੜੇ ਉਹ ਆਕਾਲ ਤਖਤ ਸਾਹਿਬ ਦੇ ਮੂਹਰੇ ਖੜ ਕੇ ਜਿਹੜੀਆਂ ਗੱਲਾਂ ਮੰਨ ਕੇ ਉਹ ਗਏ ਆਂ ਉਹ ਤਾਂ ਤੁਸੀਂ ਪਤਾ ਨਹੀਂ ਕਿਵੇਂ ਕਹਿ ਦਿੰਦੇ ਹੋ ਅਕਾਲੀ ਦਲ ਉਹ ਤਾਂ ਅਕਾਲੀ ਕਹੋਂ ਦੇ ਲੈ ਕੇ ਨਹੀਂ ਹੈ ਜਿਹੜੀਆਂ ਗੱਲਾਂ ਉਹਨਾਂ ਨੇ ਕਨਫੈਸ ਕੀਤੀਆਂ ਐ ਕਿ ਉਹ ਅਕਾਲੀ ਦਲ ਦਾ ਪ੍ਰਧਾਨ ਰਹਿ ਸਕਦਾ ਉਹ ਸ਼ਖਸ ਉਹਨਾਂ ਨੇ ਇੱਕ ਹੋਰ ਮੰਗ ਰੱਖੀ ਐ ਕਿ ਫਕਰੇ ਕੌਮ ਨੂੰ ਉਹਦੇ ਤੇ ਬਹੁੜ ਵਿਚਾਰ ਕੀਤਾ ਜਾਵੇ ਬਾਈ ਜੀ ਐਵੇਂ ਆ ਬਾਰ ਬਾਰ ਜਥੇਦਾਰ ਸਾਹਿਬ ਤੇ ਦਬਾਅ ਪਾਉਨੇ ਐ ਕਿਉਂਕਿ ਪੱਲੇ ਕੀ ਰਹਿ ਗਿਆ ਉੱਪਰ ਪਹਿਲਾਂ ਤਾਂ ਉਹ ਕਨਫੈਸ ਕਰਕੇ ਉੱਪਰ ਜਥੇਦਾਰ ਸਾਹਿਬ ਨੇ ਫਕਰੇ ਕੌਮ ਲੈ ਲਿਆ ਇੱਕ ਪੱਲੇ ਕੀ ਰਹਿ ਗਿਆ ਕੋਲ ਕੀ ਰਹਿ ਗਿਆ ਉਹਨਾਂ ਦੇ ਅਕਾਲ ਤਖਤ ਸਾਹਿਬ ਨੂੰ ਕੋਈ ਦਾ ਟੈਲੈਂਟ ਆ ਫੇਰੇ ਸੱਤ ਮੈਂਬਰੀ ਕਮੇਟੀ ਦੀ ਗੱਲ ਕਹੀ ਸੀ ਉਹਦੇ ਵੀ ਭਾਈ ਜੀ ਉਹ ਵੀ ਨਹੀਂ ਮੰਨੀ ਉਹਨਾਂ ਨੇ ਮੰਨੀ ਨਹੀਂ ਉਹ ਸੱਤ ਮੈਂਬਰੀ ਕਮੇਟੀ ਦੀ ਉਹੀ ਬੰਦੇ ਐ ਸੱਤ ਮੈਂਬਰੀ ਕਮੇਟੀ ਜੇ ਕੰਮ ਕਰਦੀ ਤਾਂ ਕਿਸੇ ਹੋਰ ਨੂੰ ਪ੍ਰਧਾਨ ਲਾਉਂਦੀ ਉਹ ਸੁਖਵੀਰ ਬਾਦਲ ਦੇ ਉਹਦੇ ਬੰਦੇ ਐ ਜਿਹੜੇ ਥੱਲੇ ਵਰਕਰ ਐ ਨਾ ਤਾਂ ਸੁਖਵੀਰ ਦਾ ਉਹਨਾਂ ਬਿਨਾਂ ਸਰਦਾ ਨਾ ਉਹਨਾਂ ਬਿਨਾਂ ਉਹਨਾਂ ਦਾ ਸੁਖਵੀਰ ਬਿਨਾਂ ਸਰਦਾ ਉਹ ਚਾਹੇ 10 ਵਾਰੀ ਦੁਬਾਰਾ ਉਹ ਚੂਜ਼ ਕਰਨ ਉਹ ਸੁਖਵੀਰ ਨੂੰ ਹੀ ਕਰਨਗੇ ਅਸਲ ਕੰਮ ਤਾਂ ਇਹ ਸੀ ਵੀ ਜਿਹੜੀ 7 ਮੈਂਬਰੀ ਕਮੇਟੀ ਲਾਈ ਹੈ ਇਹ ਕਿਸੇ ਨੂੰ ਥਾਪ ਦੇ ਉਹ ਕਹਿੰਦੇ ਤੁਹਾਨੂੰ ਕਾਨੂੰਨੀ ਤੌਰ ਤੇ ਬਹੁਤ ਚੈਲੰਜ ਮਿਲਣਗੇ ਸਾਨੂੰ ਜੀ ਕੋਈ ਨਹੀਂ ਕਰਾਂਗੇ ਜੀ ਸਾਹਮਣਾ ਉਹ ਤਾਂ ਮਿਲਣਾ ਹੀ ਹੈ ਪਹਿਲੇ ਮਿਲਦੇ ਆਏ